ਨਾਮ ਬਿੰਦਰ ਹੈ ਜੀ।
ਅੱਛਾ ਜੀ, ਤੇ ਕੀ ਕਿੱਦਾਂ ਐਕਸੀਡੈਂਟ ਹੋਇਆ? ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਵੀਰੇ ਕੈਟਰਿੰਗ ਦਾ ਕੰਮ ਹੈ।
ਕੈਟਰਿੰਗ ਦਾ ਕੰਮ ਆਪਣਾ।
ਜੀ।
ਤੇ ਜੀਰਾ ਰੋਡ ਤੋਂ ਮੈਂ ਕੜਾਹੀਆਂ ਲੈ ਕੇ ਆ ਰਿਹਾ ਸੀ ਤੇ ਗੱਡੀ ਮਗਰੋਂ ਆ ਕੇ ਨਾ ਕਾਰ ਵਿੱਚ ਮਾਰੀ ਆ।
ਅੱਛਾ।
ਤੇ ਉਸ ਕਰਕੇ ਇੱਥੇ ਖੜੇ ਸੀ ਤੇ ਮਗਰੋਂ ਫੁੱਲ ਸਪੀਡ ਟਰਾਲਾ ਆਇਆ, ਉਹਨੇ ਉੱਪਰ ਚੜਾਤਾ ਜੀ।
ਕੋਈ ਨੁਕਸਾਨ ਹੋਣ ਤੋਂ ਬਚਿਆ ਬੰਦੇ
ਨੁਕਸਾਨ ਗੱਡੀਆਂ ਦਾ ਹੋ ਗਿਆ ਜੀ ਸਾਰਿਆਂ ਦਾ, ਤੇ ਸੱਟਾਂ ਲੱਗੀਆਂ ਜੀ।
ਬਸ ਥੋੜੀ ਬਹੁਤੀ ਸੱਟ ਹੀ ਲੱਗੀ ਇਹਨਾਂ ਨੂੰ।
ਮੈਂ ਦੇਵਜੀਤ ਸਿੰਘ ਬਠਿੰਡੇ ਤੋਂ ਬਿਲੋਂਗ ਕਰਦਾ। ਪਹਿਲਾਂ ਉਹ ਗੱਡੀ ਦਾ ਐਕਸੀਡੈਂਟ ਹੋਇਆ ਜੀ, ਉਹਦੇ ਵਿੱਚ ਟਾਟਾ ਇੰਡੀਗੋ ਵੱਜੀ, ਠੀਕ ਹੈ ਜੀ। ਉਹਦੇ ਪਿੱਛੇ ਦੋ ਟਰੱਕ ਖੜੇ ਸੀ, ਧੁੰਦ ਦਾ ਪੂਰਾ ਟਾਈਮ ਸੀਗਾ, ਅੱਜ ਸਵੇਰ ਦੀ ਗੱਲ ਹੈਗੀ 6:30 ਵਜੇ ਦੀ। ਉਹ ਟਰੱਕ ਖੜਾ ਸੀ ਆਪਣਾ ਪਿੱਛੇ, ਇਹ ਗੱਡੀ ਮੈਂ ਬਾਅਦ 'ਚ ਸਾਈਡ ਕਰ ਲਈ ਆ। ਬਹੁਤ ਰੋਕਦੇ ਹੋਏ ਨੇ ਇਹ ਗੱਡੀ ਵਿੱਚ ਵੱਜ ਗਈ। ਮੌਕੇ ਤੇ ਪਿੱਛੇ ਬਹੁਤ ਗੱਡੀਆਂ ਆ ਰਹੀਆਂ ਸੀਗੀਆਂ, ਉਹ ਗੱਡੀਆਂ ਨੂੰ ਅੰਕਲ ਜੀ ਨੇ, ਸਰਦਾਰ ਜੀ ਨੇ, ਇਹ ਟਰੱਕ ਇਹਨਾਂ ਦਾ ਸੀ, ਉਹ ਪਿੱਛੇ ਇਹਨਾਂ ਨੇ ਹੱਥ ਬਹੁਤ ਦਿੱਤੇ ਸੀ, ਗੱਡੀਆਂ ਬਹੁਤ ਰੋਕੀਆਂ ਨੇ, ਠੀਕ ਹੈ ਜੀ। ਪਰ ਬਾਕੀ ਸਾਰਿਆਂ ਦਾ ਬਚਾਅ ਹੋ ਗਿਆ, ਇਹ ਘੋੜੇ ਤੋਂ ਬਚਾਅ ਨਹੀਂ ਹੋਇਆ। ਘੋੜਾ ਪਹਿਲਾਂ ਇੱਧਰ ਕੱਟਦਾ ਕੱਟਦਾ ਉਹਦੇ ਵਿੱਚ ਉਹ ਗੱਡੀ ਜਮਾਂ ਥੱਲੇ ਹੋ ਗਈ। ਘੋੜੇ ਨੂੰ ਬਹੁਤ ਤੇਜ਼ ਸੀਗਾ ਇਹ ਘੋੜਾ, ਪਰ ਘੋੜੇ ਤੋਂ ਰੁਕਿਆ ਨਹੀਂ, ਇੱਧਰ ਕੱਟ ਮਾਰਿਆ, ਉੱਧਰ ਮਾਰਿਆ, ਉਹ ਨਾਲ ਦੀ ਨਾਲ ਭੱਜ ਗਿਆ ਉੱਤਰ ਕੇ।
ਜਿਹੜਾ ਡਰਾਈਵਰ ਸੀ ਉਹ।
ਇਹ
ਇਹ ਮਹਿੰਦਰਾ ਪਿਕਅਪ ਗੱਡੀ ਇਹ ਜੀਰਾ ਸਾਈਡ ਤੋਂ ਕ੍ਰੋਸ ਤੋਂ ਆ ਰਹੀ ਸੀ। ਮਗਰੋਂ ਕਾਰ ਆਈ ਆ, ਉਹਦੇ ਵਿੱਚ ਵੱਜੀ ਆ। ਪਿੱਛੋਂ ਘੋੜਾ ਟਰਾਲਾ ਇੱਟਾਂ ਦਾ ਭਰਿਆ ਆ ਰਿਹਾ ਸੀ, ਉਹ ਉਹਦੇ ਪਿੱਛੇ ਵੱਜ ਗਿਆ, ਜੋ ਪਲਟ ਗਿਆ ਉਹਦੇ ਉੱਪਰ ਗੱਡੀ ਦੇ ਤੇ ਨੁਕਸਾਨ ਹੋ ਗਿਆ।
ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋਇਆ?
ਇਹ ਤਿੰਨਾਂ ਗੱਡੀਆਂ ਦਾ ਚੌਂ ਦਾ ਨੁਕਸਾਨ ਹੋਇਆ ਜੀ, ਤਿੰਨ ਤੋਂ ਚਾਰ ਦੇ।
ਕੋਈ ਮਾਲੀ ਜਾਨੀ ਨੁਕਸਾਨ ਹੋਇਆ, ਬੰਦੇ ਬਚਾ ਹੋਇਆ?
ਕੋਈ ਸੱਟ ਨਿੱਕੀ ਮੋਟੀ ਲੱਗੀ ਆ, ਉਹ ਬੰਦੇ ਹਸਪੀਟਲ ਗਏ ਹੋਏ ਆ ਤੇ ਉਹ ਉੱਥੇ ਜਾ ਕੇ ਦੇਖ ਲੈਂਦੇ ਆ ਵੀ ਉਹਨਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ। ਬੰਦੇ ਕਾਰ ਵਾਲੇ ਬਚ ਗਏ ਆ ਸਾਰੇ, ਉਹਨਾਂ ਦੇ ਨਿੱਕੀ ਮੋਟੀ ਸੱਟ ਲੱਗੀ ਹਾਂਜੀ।
ਜੀ।